ਹਰਪ੍ਰੀਤ, ਆ ਪਾਣੀ ਪੀ। ਹੋਰ ਦੱਸ, ਠੀਕ ਹੈ?
ਹਾਂ, ਮੈਂ ਠੀਕ ਹਾਂ, ਤੂੰ ਦੱਸ।
ਬਸ ਠੀਕ ਹੀ ਆ। ਸੁਣ ਕੇ ਆ ਕੁਛ ਮੈਨੂੰ ਇਹ ਉਮੀਦ ਨਹੀਂ ਸੀਗੀ ਵੈਸੇ, ਪਰ ਇਹ 'ਚ ਭੂਆ ਦੀ ਵੀ ਕੋਈ ਗਲਤੀ ਨਹੀਂ। ਉਹ ਵੀ ਕੀ ਕਰੇ, ਉਹ ਵੀ ਆਪਦੇ ਨੂੰਹ ਪੁੱਤ ਦੇ ਹੱਥੋਂ ਮਜਬੂਰ ਆ।
ਮਜਬੂਰ ਤਾਂ ਹੈਗੀ ਆ ਮਨਿੰਦਰ, ਜਦੋਂ ਭੂਆ ਨੂੰ ਮੈਂ ਕਿਹਾ ਸੀਗਾ ਵੀ ਮੈਂ ਨਹੀਂ ਇੱਥੇ ਰਹਿ ਸਕਦੀ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡੇ ਘਰੇ ਕਲੇਸ਼ ਹੋਵੇ, ਉਹ ਤਾਂ ਭੂਆ ਕਹਿੰਦੀ ਤੈਨੂੰ ਕੌਣ ਬੋਲੂਗਾ, ਮੈਂ ਹੈਗੀ ਆ ਤੇਰੇ ਨਾਲ, ਹੈ ਬੋਲ ਕੇ ਦਿਖਾਵੇ ਕੋਈ ਮੇਰਾ ਮੁੰਡਾ। ਤੇ ਅੱਜ ਦੇਖ ਲਾ, ਆਪਦੇ ਮੁੰਡੇ ਨਾਲ ਹੀ ਰਲ ਕੇ ਮੈਨੂੰ ਘਰੋਂ ਕੱਢਤਾ, ਤੇ ਨਾਲ ਸੁੱਖ ਵੀ ਸੀ। ਸੁੱਖ ਨੇ ਬਥੇਰਾ ਕੁਝ ਬੋਲਿਆ ਮੈਨੂੰ, ਕਹਿੰਦੇ ਬਥੇਰਾ ਸਾਂਭ ਲਿਆ ਸੀ, ਹੁਣ ਤੇਰਾ ਕਿਹੜਾ ਠੇਕਾ ਲਿਆ, ਇੱਥੇ ਇੱਥੇ ਬੈਠੀ ਆ।
ਸੁੱਖ ਨੇ ਬੋਲਿਆ ਇਹੋ ਜਿਹਾ ਕੁਛ?
ਹੋਰ ਸਾਰਾ ਟੱਬਰ ਹੀ ਮੇਰੇ ਪਿੱਛੇ ਪੈ ਗਿਆ ਸੁੱਖ।
ਤੂੰ ਤੂੰ ਰੋ ਨਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਅਸੀਂ ਤਾਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ। ਤੂੰ ਹਮੇਸ਼ਾ ਮੈਨੂੰ ਆਪਣੀ ਵੱਡੀ ਭੈਣ ਸਮਝਿਆ ਤੇ ਅੱਜ ਜੇ ਮੇਰੀ ਛੋਟੀ ਭੈਣ ਤੇ ਕੋਈ ਮੁਸੀਬਤ ਆਈ ਆ ਤਾਂ ਮੈਂ ਵੀ ਤੇਰੇ ਨਾਲ ਖੜੂੰਗੀ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਹੋ ਕੀ ਗਿਆ। ਉਹ ਤਾਂ ਤੇਰਾ ਇੰਨਾ ਮੋਹ ਕਰਦੇ ਸੀ, ਇੰਨਾ ਤੇਰਾ ਖਿਆਲ ਰੱਖਦੇ ਸੀ, ਇੱਕ ਇੱਕ ਮਿੰਟ ਤੈਨੂੰ ਇਕੱਲਾ ਨਹੀਂ ਛੱਡਦੇ ਸੀਗੇ ਉਹ।
ਉਹੀ ਤਾਂ ਗੱਲ ਮਨਿੰਦਰ ਮੈਂ ਸੋਚੀ ਜਾਂਦੀ ਆ ਵੀ ਇੱਕੋ ਦਮ ਹੋ ਕੀ ਗਿਆ ਭੂਆ ਨੂੰ, ਜਿਹੜਾ ਉਹਨੇ ਮੇਰੇ ਨਾਲ ਐਂ ਕੀਤਾ। ਸੱਚੀ ਤੇਰੇ ਬਾਈ ਨੂੰ ਨਾ ਕਿੰਨਾ ਯਕੀਨ ਸੀ ਭੂਆ ਤੇ ਵੀ ਭੂਆ ਕਦੇ ਧੋਖਾ ਨਹੀਂ ਦੇ ਸਕਦੀ, ਪਰ ਭੂਆ ਨੇ ਤਾਂ ਮੇਰੇ ਨਾਲ ਐਂ ਕੀਤੀ।
ਚੁੱਪ ਕਰ, ਚੁੱਪ ਕਰ। ਆਪਾਂ ਕਿਸੇ ਤੇ ਅੱਜ ਕੱਲ੍ਹ ਯਕੀਨ ਹੀ ਨਹੀਂ ਕਰ ਸਕਦੇ, ਆਪਦੇ ਬਗਾਨੇ ਹੋ ਜਾਂਦੇ ਆ। ਮੈਨੂੰ ਤਾਂ ਭੂਆ ਤੋਂ ਇਹ ਉਮੀਦ ਵੀ ਨਹੀਂ ਸੀ ਵੀ ਭੂਆ ਦੇ ਦਿਲ 'ਚ ਆਹ ਕੁਛ ਹੈ ਤੇਰੇ ਲਈ।
ਮਨਿੰਦਰ, ਬਗਾਨੇ ਨੂੰ ਖਵਾਉਣਾ ਬਹੁਤ ਔਖਾ ਹੁੰਦਾ। ਕਿੰਨਾ ਕੁ ਟਾਈਮ ਭੂਆ ਮੈਨੂੰ ਰੱਖ ਲਾਂਦੀ? ਉਹ ਤਾਂ ਨਾ ਉੱਪਰੋਂ ਉੱਪਰ ਹੀ ਕਰੇਗੀ ਬਸ ਜਿੰਨਾ ਕਰੇਗੀ ਮੇਰਾ। ਮੈਂ ਕਮਲੀ ਸੀ ਜਿਹੜਾ ਉਹਨਾਂ ਦੀਆਂ ਗੱਲਾਂ 'ਚ ਆਈ ਗਈ।
ਕੋਈ ਗੱਲ ਨਹੀਂ, ਜੇ ਉਹਨਾਂ ਨੇ ਆਪਦੇ ਘਰੋਂ ਕੱਢਤਾ ਤੇ ਆ ਤੇਰਾ ਘਰ ਆ, ਹੈ ਅੱਜ ਤੋਂ ਤੂੰ ਇੱਥੇ ਰਹਿ, ਅੱਜ ਤੈਨੂੰ ਕੋਈ ਨਹੀਂ ਕੱਢ ਸਕਦਾ, ਸਾਰਾ ਤੇਰਾ ਪਰਿਵਾਰ ਆ ਇੱਥੇ।
ਨਹੀਂ ਨਹੀਂ ਮਨਿੰਦਰ, ਮੈਂ ਇੱਥੇ ਵੀ ਬਾਹਲਾ ਟਾਈਮ ਨਹੀਂ ਰਹਿ ਸਕਦੀ, ਮੈਂ ਆਪਦੇ ਘਰੇ ਹੀ ਵਗ ਜੂੰਗੀ।
ਨਾ ਆਪਦੇ ਘਰੇ ਤੂੰ ਕਿਹਦੇ ਕੋਲ ਜਾਏਂਗੀ? ਕੌਣ ਆ ਤੇਰਾ ਉੱਥੇ ਘਰੇ, ਦੱਸੀ ਮੈਨੂੰ? ਕੱਲੀ ਤੇ ਕੰਧ ਨਾਲ ਟੱਕਰ ਮਾਰੇਂਗੀ ਤੂੰ?
ਕੋਈ ਨਾ, ਕਾਲੇ ਦੀਆਂ ਯਾਦਾਂ ਨੇ, ਉਸ ਘਰ 'ਚ ਅਸੀਂ ਇਕੱਠੇ ਰਹੇ ਆ, ਕਿਉਂ ਨਹੀਂ ਬਥੇਰਾ ਕੁਛ।
ਮੈਂ ਮੰਨਦੀ ਆ ਵੀ ਕਾਲੇ ਦੀਆਂ ਯਾਦਾਂ ਨੇ ਉਸ ਘਰ 'ਚ ਤੁਸੀਂ ਰਹੇ ਹੋ, ਪਰ ਉਹ ਸਿਰਫ ਕਾਲੇ ਦੀਆਂ ਯਾਦਾਂ ਨੇ ਉੱਥੇ, ਕਾਲਾ ਆਪ ਨਹੀਂ ਹੈਗਾ ਉੱਥੇ। ਤੂੰ ਇਸ ਗੱਲ ਨੂੰ ਸਮਝ, ਤੂੰ ਕੱਲੀ ਕਿਵੇਂ ਰਹੇਂਗੀ ਉੱਥੇ? ਤੇ ਇੱਥੇ ਦੇਖ, ਅਸੀਂ ਸਾਰੇ ਤੇਰੇ ਨਾਲ ਨਾਲ ਆ। ਮੈਂ ਦੇਖ ਲਾਡੀ ਆ, ਜਵਾਕ ਆ ਸਾਰੇ। ਚੱਲ ਮੰਮੀ ਵੀ ਕਿਤੇ ਨਾ ਕਿਤੇ ਚੱਲ ਫਿਰ ਵੀ ਕਰਦੀ ਤਾਂ ਹੈਗੀ ਆ, ਆਪਦਾ ਤਾਂ ਸਮਝਦੀ ਆ। ਜੇ ਤੈਨੂੰ ਆਪਦਾ ਨਾ ਸਮਝਦੀ, ਤੈਨੂੰ ਇੱਥੇ ਕਾਹਤੋਂ ਰਹਿਣ ਦਿੰਦੀ?
ਉਹ ਤਾਂ ਗੱਲ ਹੈ ਮਨਿੰਦਰ, ਚਲ ਜਿਹੜੀ ਵੀ ਗੱਲਬਾਤ ਸੀ ਉਹ ਪਹਿਲਾਂ ਸੀਗੀ, ਹੁਣ ਤਾਂ ਬਹੁਤ ਚੇਂਜ ਹੋ ਗਿਆ।
ਹਾਂ, ਤਾਂ ਹੀ ਕਹਿੰਦੀ ਆ ਨਾ, ਤੂੰ ਦੇਖ ਆਪਾਂ ਸਾਰੇ ਵਧੀਆ ਰਹਾਂਗੇ। ਤੇਰਾ ਜਵਾਕ ਇਸ ਘਰ ਵਿੱਚ ਮੇਰੇ ਜਵਾਕਾਂ ਨੂੰ ਹੱਸੂਗਾ, ਖੇਡੂਗਾ, ਪਲੂਗਾ ਨਾ, ਉਹਨੂੰ ਵੀ ਆਪਦੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਣੀ। ਅਸੀਂ ਸਾਰਾ ਕੁਝ ਸਾਂਭ ਲਾਂਗੇ, ਅਸੀਂ ਤੈਨੂੰ ਵੀ ਸਾਂਭ ਲਾਂਗੇ, ਪਰ ਤੂੰ ਜਾਣ ਦੀਆਂ ਗੱਲਾਂ ਨਾ ਕਰ, ਤੂੰ ਕਿਤੇ ਨਹੀਂ ਜਾਣਾਗਾ। ਮੈਨੂੰ ਐਂ ਦੱਸ, ਤੇਰੇ ਕਿਹੜਾ ਪੇਕੇ ਬੈਠੇ ਆ ਵੀ ਉਹ ਤੇਰੇ ਦਿਨ ਕਟਾ ਜਾਣਗੇ, ਵੀ ਉਹ ਆ ਜਾ ਕਰਨਗੇ ਤੇਰੇ ਕੋਲ? ਦੱਸ ਕੌਣ ਆ ਤੇਰਾ?
ਇਹੀ ਤਾਂ ਦੁੱਖ ਹੈ ਮਨਿੰਦਰ, ਮੇਰਾ ਕੋਈ ਨਹੀਂ ਹੈਗਾ। ਮੇਰਾ ਇੱਕੋ ਇੱਕ ਸਹਾਰਾ ਕਾਲਾ ਸੀਗਾ, ਉਹ ਵੀ ਦੂਰ ਕਰਤਾ ਰੱਬ ਨੇ, ਮੇਰੇ ਤੋਂ ਖੋਹ ਲਿਆ, ਕੋਈ ਨਹੀਂ ਛੱਡਿਆ ਮੇਰੇ ਕੋਲ।
ਪਤਾ ਨਹੀਂ ਹਰਪ੍ਰੀਤ, ਤੇਰੀ ਕਿਸਮਤ ਰੱਬ ਨੇ ਕਿਵੇਂ ਲਿਖੀ ਆ।
ਪਹਿਲਾਂ ਦੇਖ ਲੈ ਕਿੰਨਾ ਟਾਈਮ ਘਰ ਵਿੱਚ ਕੋਈ ਖੁਸ਼ੀ ਨਹੀਂ ਆਈ। ਜੇ ਖੁਸ਼ੀ ਆਈ ਤਾਂ ਉਹ ਵੀ ਰੱਬ ਨੇ ਖੋਹ ਲਈ। ਜੇ ਦੁਬਾਰਾ ਫੇਰ ਖੁਸ਼ੀਆਂ ਦਿੱਤੀਆਂ, ਲੱਗਿਆ ਵੀ ਹੁਣ ਸਾਰਾ ਕੁਝ ਠੀਕ ਹੋ ਜਾਊਗਾ, ਤੇ ਸਭ ਤੋਂ ਵੱਡਾ ਸਹਾਰਾ ਹੀ ਖੋਹ ਲਿਆ। ਏਦੋਂ ਤਾਂ ਮੈਂ ਸੋਚਦੀ ਹਾਂ ਰੱਬ ਤੁਹਾਨੂੰ ਜਵਾਕ ਹੀ ਨਾ ਦਿੰਦਾ, ਚਲ ਕਾਲਾ ਕੋਲ ਬੈਠਾ ਰਹਿੰਦਾ ਤੁਹਾਡੇ।
ਮਨਿੰਦਰ, ਇਹ ਕੀ ਗੱਲਾਂ ਕਰੀ ਜਾਂਦੀ ਆਂ?
ਮੈਂ ਤੇਰੇ ਲਈ ਕਹਿਣੀ ਆ, ਜਵਾਕ ਤਾਂ ਤੁਸੀਂ ਗੋਦ ਵੀ ਲੈ ਲੈਂਦੇ ਹੈਂ, ਪਰ ਕਾਲਾ ਦੱਸ ਕਾਲਾ ਕਿੱਥੋਂ ਆਊਗਾ? ਐਡੀ ਵੱਡੀ ਮਾਰ ਤਾਂ ਰੱਬ ਨਾ ਪਾਉਂਦਾ ਤੁਹਾਡੇ ਤੇ। ਮੈਂ ਤਾਂ ਇਹ ਸੋਚਦੀ ਆ ਵੀ ਤੂੰ ਤਾਂ ਜਮੀ ਇਕੱਲੀ ਰਹਿ ਗਈ।
ਤੈਨੂੰ ਪਤਾ ਮਨਿੰਦਰ, ਸਾਨੂੰ ਇਹ ਗੱਲ ਦੀ ਡਰ ਸੀ ਵੀ ਕਿਤੇ ਨਾ ਕਿਤੇ ਸਾਡਾ ਜਵਾਕ ਨਾ ਦੂਰ ਹੋ ਜੇ, ਪਰ ਇਹ ਗੱਲ ਤਾਂ ਮੇਰੇ ਕਦੇ ਮਨ 'ਚ ਹੀ ਨਹੀਂ ਆਈ ਸੀ ਵੀ ਜਵਾਕ ਨਹੀਂ, ਹੁਣ ਤਾਂ ਮੇਰੇ ਤੋਂ ਕਾਲਾ ਹੀ ਦੂਰ ਹੋ ਜਾਊਗਾ।
ਤੂੰ ਰੋ ਨਾ, ਕੋਈ ਗੱਲ ਨਹੀਂ, ਆ ਭੈਣ ਤੇਰੇ ਨਾਲ ਆ, ਮੈਂ ਹਮੇਸ਼ਾ ਤੇਰੇ ਨਾਲ ਖੜੂੰਗੀ ਹਰ ਗੱਲ ਤੇ।
ਮਨਿੰਦਰ, ਮੈਂ ਸੁੱਖ ਦਾ ਨਾ ਬਥੇਰਾ ਕੀਤਾ, ਮੈਂ ਨਾ ਉਹਨੂੰ ਛੋਟੀ ਭੈਣ ਮੰਨਦੀ ਸੀਗੀ, ਜਿਹੜੀ ਗੱਲ ਕਹਿੰਦੀ ਮੈਂ ਉਵੇਂ ਹੀ ਕਰਦੀ, ਪਰ ਮੈਨੂੰ ਨਹੀਂ ਪਤਾ ਸੀਗਾ ਉਹ ਵੀ ਮੇਰੇ ਨਾਲ ਐਂ ਕਰੂਗੀ।
ਮੈਨੂੰ ਗੁੱਸਾ ਨਾ ਦਵਾ, ਦਿਲ ਤਾਂ ਮੇਰਾ ਐਂ ਕਰੀ ਜਾਂਦਾ ਕਿ ਮੈਂ ਉਹਨਾਂ ਨੂੰ ਫੋਨ ਲਾਵਾਂ। ਜੇ ਤੂੰ ਕਹਿਣੀ ਆ ਇੱਕ ਵਾਰੀ ਗੱਲ ਨਾ ਕਰਾਂ ਮੈਂ ਉਹਨਾਂ ਨਾਲ ਜਾ ਕੇ ਨਾ ਗਿਆ ਸੀ।
ਨਹੀਂ ਨਹੀਂ ਮਨਿੰਦਰ, ਕਿਤੇ ਨਹੀਂ ਜਾਣਾ, ਕਿਸੇ ਨੂੰ ਕੋਈ ਫੋਨ ਨਹੀਂ ਕਰਨਾ।
ਕਿਉਂ ਨਹੀਂ ਕਹਿਣਾ? ਜਦੋਂ ਉਹਨਾਂ ਨੇ ਤੁਹਾਨੂੰ ਇੰਨਾ ਕੁਝ ਕਿਹਾ ਤਾਂ ਅਸੀਂ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਦੇ। ਜੇ ਉਹਨਾਂ ਨੂੰ ਇਹੀ ਚੱਕਰ ਆ ਵੀ ਹਾਂ ਅਸੀਂ ਖਰਚਾ ਕੀਤਾ, ਜਿੰਨਾ ਖਰਚਾ ਕੀਤਾ ਸਾਰਾ ਮੋੜ ਦਾਂਗੇ ਆਪਾਂ ਉਹਨਾਂ ਦਾ।
ਮਨਿੰਦਰ, ਐਵੇਂ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ, ਉਧਰੋਂ ਚਾਰ ਉਹ ਬੋਲਣਗੇ, ਚਾਰ ਤੁਸੀਂ ਬੋਲੋਗੇ, ਐ ਆਪਣਾ ਦਿਮਾਗ ਖਰਾਬ ਹੋਊਗਾ, ਟੈਨਸ਼ਨਾਂ ਹੋਰ।
ਪਰ ਸੱਚੀ ਮੈਨੂੰ ਮੰਮੀ ਤੋਂ ਇਹ ਉਮੀਦ ਹਮੇਸ਼ਾ ਰਹਿੰਦੀ ਹੈ ਵੀ ਇਹ ਐਂ ਕਰ ਸਕਦੀ ਆ, ਪਰ ਮੈਨੂੰ ਭੂਆ ਤੋਂ ਤੇ ਸੁੱਖ ਹੋਰਾਂ ਤੋਂ ਇਹ ਉਮੀਦ ਕਦੇ ਵੀ ਨਹੀਂ ਸੀ ਵੀ ਉਹ ਇਹੋ ਜਿਹਾ ਕੁਝ ਕਰਨਗਾ।
ਮੇਰੇ ਤਾਂ ਅੱਖਾਂ ਹੁਣ ਖੁੱਲੀਆਂ ਨੇ ਜਦੋਂ ਉਹਨਾਂ ਨੇ ਇਹ ਕੁਝ ਕੀਤਾ ਮੇਰੇ ਨਾਲ।
ਚੱਲ ਤੂੰ ਫਿਕਰ ਨਾ ਕਰ, ਇੱਥੇ ਤੂੰ ਆਰਾਮ ਨਾਲ ਰਹਿਣਾ, ਤੈਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇਰਾ ਧਿਆਨ ਰੱਖਣ ਨੂੰ ਮੈਂ ਹੈਗੀ ਆ, ਠੀਕ ਹੈ? ਇੱਕ ਤਾਂ ਰੋਣਾ ਨਹੀਂ ਹੈਗਾ, ਟਾਈਮ ਤੇ ਦਵਾਈ ਲੈਣੀ ਹੈ, ਬਾਕੀ ਸਾਰਾ ਧਿਆਨ ਮੈਂ ਆਪ ਰੱਖੂੰਗੀ।
ਠੀਕ ਹੈ,
ਇਹੀ ਤੇਰਾ ਘਰ, ਇੱਥੋਂ ਜਾਣ ਬਾਰੇ ਜਮਾਂ ਨਹੀਂ ਸੋਚਣਾ।
ਕੋਈ ਨਾ ਮਨਿੰਦਰ।
ਹਾਂ, ਪਾਣੀ ਪੀ ਲੈ, ਮੈਂ ਦਵਾਈ ਲੈ ਕੇ ਆਉਣੀ ਤੇਰੀ।
ਕਿੱਦੇ ਦੇ ਪਏ ਦੇ ਝਾੜਨ ਜੇ ਵਾਲਾ ਨਿਬੜ ਗਿਆ ਪਰਾਂ। ਫੋਨ, ਇਹ ਤਾਂ ਉਹਨਾਂ ਦਾ ਫੋਨ ਆ ਰਿਹਾ ਹੈਗਾ ਮੈਨੂੰ। ਹੈਲੋ ਹੈਲੋ, ਸਤਿ ਸ੍ਰੀ ਅਕਾਲ ਬਾਈ। ਹਾਂ, ਹੋਰ ਠੀਕ ਹੋ? ਹਾਂ ਹਾਂ, ਵਧੀਆ, ਇੱਥੇ ਵੀ ਸਾਰੇ ਠੀਕ ਠਾਕ ਹਾਂ ਅਸੀਂ। ਫੋਨ ਨਹੀਂ ਚੱਕਿਆ ਉਹਨਾਂ ਨੇ? ਅੱਛਾ ਅੱਛਾ, ਉਹ ਨਾ ਪਏ ਸੀਗੇ। ਹਾਂ, ਮਾੜੇ ਢਿੱਲੇ ਜਿਹੇ ਹੋ ਰਹੇ ਸੀਗੇ। ਹਾਂ, ਤਾਂ ਕਰਕੇ ਨਹੀਂ ਚੱਕਿਆ ਹੋਣਾ, ਨਹੀਂ ਤਾਂ ਉਹੀ ਗੱਲ, ਤੁਹਾਡਾ ਫੋਨ ਆਵੇ ਤੇ ਉਹ ਨਾ ਚੱਕੇ, ਇਹ ਕਿਵੇਂ ਹੋ ਸਕਦਾ? ਹਾਂ, ਨਾ ਢਿੱਲੇ ਹੋ ਰਹੇ ਸੀਗੇ ਉਹ।
ਅੱਛਾ, ਸ਼ਗਨ ਦੀ ਗੱਲ ਕਰਨੀ ਸੀ। ਨਾ ਦਿਨ ਤਾਂ ਰੱਖ ਲਾਂਗੇ ਨਾ, ਉਹ ਤਾਂ ਠੀਕ ਹੈ। ਕੋਈ ਨਾ, ਮੈਂ ਇਹਨਾਂ ਨੂੰ ਪੁੱਛ ਕੇ ਇਹ ਤੁਹਾਨੂੰ ਫੋਨ ਕਰ ਦੇਣਗੇ, ਠੀਕ ਹੈ ਨਾ? ਸਾਡੇ ਆਪ 'ਚ ਜਦੋਂ ਗੱਲ ਹੋ ਗਈ ਵੀ ਕਿਹੜਾ ਦਿਨ ਆਪਾਂ ਨੂੰ ਦੇਖ ਸਹੀ ਲੱਗਦਾ। ਹਾਂ ਹਾਂ ਹਾਂ, ਉਹ ਤਾਂ ਠੀਕ ਹੈ ਬਈ। ਹਾਂ, ਦਿਨ ਤਾਂ ਬਹੁਤ ਟੱਪ ਗਏ ਹਨਾ। ਤੇ ਬਾਕੀ ਉਹ ਤਾਂ ਆਪਣੀ ਗੱਲ ਸਾਰੀ ਪੱਕੀ ਹੋਈ ਆ। ਦੇਖ, ਰਿਸ਼ਤਾ ਤਾਂ ਆਪਾਂ ਨੇ ਕਰਨਾ ਹੀ ਆ। ਦੇਖ, ਮੁੰਡਾ ਵੀ ਉਹਨਾਂ ਨੂੰ ਉਹਦੇ ਪਸੰਦ ਆ ਗਿਆ ਸੀ ਹਨਾ, ਘਰ-ਬਾਰ ਸਾਰਾ ਕੁਝ ਫਿੱਟ ਆ ਗਿਆ ਸੀ ਉਹਨਾਂ ਦੇ। ਹਾਂ, ਪੁੱਛਣਾ ਤਾਂ ਹੈਗਾ ਹੀ ਆ ਬਈ। ਹਾਂ, ਉਹਨਾਂ ਨੇ ਇਹ ਤਾਂ ਗੱਲ ਹੈਗੀ ਹੈਗੀ ਨਾ। ਕੋਈ ਨਾ, ਅੱਜ ਸਵੇਰ ਤੁਹਾਨੂੰ ਅਸੀਂ ਦੱਸ ਦਿੰਦੇ ਵੀ ਕਿਹੜਾ ਦਿਨ ਸਹੀ ਆ ਆਪਾਂ ਨੂੰ, ਉਸੇ ਦਿਨ ਆਪਾਂ ਸ਼ਗਨ ਰੱਖ ਲਾਂਗੇ। ਨਾ ਠੀਕ ਹੈ ਨਾ, ਕੋਈ ਨਾ, ਇਹੀ ਫੋਨ ਕਰ ਦੇਣਗੇ ਤੁਹਾਨੂੰ। ਨਾ ਕੋਈ ਨਾ, ਕੋਈ ਨਾ ਬਈ, ਜਿੰਨਾ ਛੇਤੀ ਹੋ ਸਕੇ ਨਾ, ਸਾਨੂੰ ਤਾਂ ਆਪ ਸੌਂਕਾਂ ਦੀ ਕਾਹਲ ਹੈਗੀ ਹੈਂ। ਉਹੀ ਗੱਲ, ਚੰਗੇ ਰਿਸ਼ਤੇ ਕਿੱਥੇ ਧਰੇ ਪਏ ਨੇਗੇ। ਹਾਂ, ਨਾ ਕੋਈ ਨਾ, ਕੋਈ ਨਾ, ਛੇਤੀ ਵੀ ਕਰਾਂਗੇ ਬਈ। ਠੀਕ ਹੈ ਨਾ, ਕੋਈ ਵਧੀਆ ਜਿਹਾ ਦਿਨ ਦੇਖ ਕੇ ਨਾ, ਹਾਂ ਬਸ ਉਹੀ ਦਿਨ ਰੱਖ ਦਾਂਗੇ ਅਸੀਂ। ਕੋਈ ਨਾ, ਕਰ ਦਾਂਗੇ ਆਥਣ ਤੱਕ ਤੁਹਾਨੂੰ ਫੋਨ। ਠੀਕ ਹੈ ਬਈ, ਠੀਕ ਹੈ, ਠੀਕ ਹੈ। ਲੈ, ਹੁਣ ਇਹ ਤਾਂ ਸ਼ਗਨ ਦਾ ਦਿਨ ਮੰਗੀ ਜਾਂਦੇ ਨੇ। ਕੀ ਦੱਸਾਂ ਵੀ ਸਾਡੇ ਘਰ 'ਚ ਕੀ ਕੁਛ ਹੋਇਆ ਪਿਆ ਹੈਗਾ। ਇਸ ਨੂੰ ਫੋਨ ਕਰਾਂ ਇੱਕ, ਉੱਤੋਂ ਉਹਨਾਂ ਦਾ ਫੋਨ ਨਹੀਂ ਚੱਕਦਾ ਹੈਗਾ। ਵੀ ਤੂੰ ਫੋਨ ਚੱਕ ਕੇ ਗੱਲ ਤਾਂ ਕਰ ਲੈ, ਕੁਛ ਤਾਂ ਕਹਿ ਦੇ ਉਹਨਾਂ ਨੂੰ। ਇਹਦੇ ਨਾਲ ਮੈਂ ਹੀ ਕਰਦੀ ਹਾਂ ਗੱਲ।
ਜੀਤੀ।
ਆ ਗਿਆ ਵੀਰੇ?
ਆਹੋ, ਆ ਗਿਆ। ਉਧਰ ਬੇਬੀ ਸੁੱਤੀ ਪਈ ਹੈ?
ਨਹੀਂ, ਭਾਬੀ ਤੇ ਮੰਮੀ ਦੋਨੇ ਹੀ ਨੇ।
ਭਾਬੀ?
ਹਰਪ੍ਰੀਤ ਭਾਬੀ।
ਹਰਪ੍ਰੀਤ ਉਹ ਕਿਵੇਂ ਆ ਗਈ ਇੱਥੇ?
ਵੀਰੇ, ਮੰਮੀ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਾ, ਮੇਰੀ ਤਾਂ ਕਿਸੇ ਨਾਲ ਨਹੀਂ ਗੱਲ ਹੋਈ। ਮੈਂ ਗੇਟ ਜਾ ਖੋਲਣ ਲੱਗਿਆ, ਖੋਲਿਆ ਨਹੀਂ।
ਉਹ
ਮੈਂ ਸੋਚਿਆ ਕਿ ਵੀ ਤਾਂ ਮਾਂ ਸੁੱਤੀ ਪਈ ਹੋਵੇ ਉਧਰ।
ਵੀਰੇ, ਉਹ ਨਾ ਭਾਬੀ ਨੂੰ ਭੂਆ ਤੇ ਸੁੱਖ ਨੇ ਨਾ ਘਰੋਂ ਧੱਕੇ ਮਾਰ ਕੇ ਕੱਢਤਾ ਤੇ ਉਹ ਵਿਚਾਰੀ ਦੁਪਹਿਰੇ ਦੁਪਹਿਰੇ ਆਪਣੇ ਘਰੇ ਤੁਰ ਕੇ ਆਈ ਤੇ ਉਹ ਉੱਧਰ ਬੈਠੀ ਆ।
ਭੂਆ ਨੇ ਹਰਪ੍ਰੀਤ ਨੂੰ ਘਰੋਂ ਕੱਢਤਾ? ਕਮਾਲ ਹੋ ਗਈ ਯਾਰ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਤੈਨੂੰ ਨਾ ਕੋਈ ਗੱਲ ਸੁਣਨ ਦੇ ਵਿੱਚ ਗਲਤੀ ਲੱਗੀ ਹੈ। ਤੈਨੂੰ ਪਤਾ ਵੀ ਹੈ ਭੂਆ ਕਿੰਨੀ ਚੰਗੀ ਹੈ।
ਵੀਰੇ, ਅੱਧਾ ਘੰਟਾ ਹੋ ਗਿਆ ਸਾਨੂੰ ਦੁੱਖ ਸੁੱਖ ਕਰਦਿਆਂ ਨੂੰ। ਮੈਂ ਉੱਧਰੋਂ ਆਈ ਸੀ ਹੁਣ ਭਾਬੀ ਕੋਲੋਂ ਤੇ ਉਹਨੇ ਸਾਰੀ ਗੱਲ ਦੱਸੀ।
ਹੂੰ। ਕੀ ਕਹਿੰਦੀ?
ਕਹਿੰਦੀ ਚੱਲ ਭੂਆ ਨੇ ਤਾਂ ਜਿਹੜੀ ਮੇਰੇ ਨਾਲ ਕਰਨੀ ਸੀ ਕਰਤੀ, ਕਹਿੰਦੀ ਮੈਨੂੰ ਯਕੀਨ ਨਹੀਂ ਆ ਰਿਹਾ ਵੀ ਸੁੱਖ ਵੀ ਐਵੇਂ ਕਰੂਗੀ ਮੇਰੇ ਨਾਲ। ਮੈਂ ਕਿਹਾ ਇਹ ਤਾਂ ਸੋਚ ਲੈਂਦੀ ਆ ਵੀ ਵਿਚਾਰੀ ਦੇ ਨਿੱਕਾ ਨਿਆਣਾ ਹੋਣ ਵਾਲਾ ਗਾ, ਵੀ ਐਵੇਂ ਧੱਕੇ ਮਾਰ ਕੇ ਕੱਢਣਾ ਤਾਂ ਗਲਤ ਗੱਲ ਆ। ਜਾਂ ਤਾਂ ਉਹਨਾਂ ਨੂੰ ਕੋਈ ਲਾਲਚ ਹੋਊ ਵੀਰੇ।
ਪਹਿਲਾਂ ਤਾਂ ਮੇਰੀ ਗੱਲ ਸੁਣ, ਬਿਨਾਂ ਗੱਲ ਸਾਰੇ ਸੁਣੇ ਨਾ, ਇੱਕ ਗੱਲ ਸੁਣ, ਇੱਕ ਹੁਣ ਮੇਰੇ ਹਰਪ੍ਰੀਤ ਨੇ ਤੈਨੂੰ ਗੱਲ ਦੱਸਤੀ, ਇੱਕ ਪਾਸਾ ਸੁਣ ਕੇ ਤੂੰ ਉਸ ਗੱਲ ਤੇ ਯਕੀਨ ਨਾ ਕਰ, ਦੂਜਾ ਪਾਸਾ ਵੀ ਸੁਣ, ਕੀ ਪਤਾ ਇਹਦੀ ਗਲਤੀ ਹੋਵੇ।
ਵੀਰੇ ਐ ਕਿਵੇਂ, ਤੂੰ ਆਪ ਦੇਖ, ਜਿਹਦੇ ਨਾਲ ਇੰਨਾ ਮੋਹ ਪਿਆਰ ਸੀਗਾ, ਭੂਆ ਐਂ ਕਿਉਂ ਕਰ ਰਹੀ ਹੈ? ਚਾਹੇ 100 ਗਲਤੀ ਹੋਵੇ ਬੰਦੇ ਦੀ, ਪਰ ਬੰਦੇ ਨੂੰ ਸੋਚਣਾ ਤਾਂ ਚਾਹੀਦਾ ਨਾ, ਐਵੇਂ ਧੱਕੇ ਮਾਰ ਕੇ ਤਾਂ ਨਹੀਂ ਬਾਹਰ ਕੱਢਣਾ ਚਾਹੀਦਾ। ਭੂਆ ਨੇ ਜ਼ਿੰਮੇਵਾਰੀ ਓਟੀ ਸੀਗੀ ਇਹਦੀ ਵੀ ਹਾਂ ਮੈਂ ਨਾਲ ਰੱਖੂੰਗੀ, ਕਿਉਂ ਹੁਣ ਕੀ ਹੋ ਗਿਆ? ਸਭ ਤੋਂ ਹੀ ਗਲਤੀਆਂ ਹੁੰਦੀਆਂ ਨੇ ਵੀਰੇ।
ਗੱਲ ਗਲਤੀਆਂ ਦੀ ਨਹੀਂ ਹੈਗੀ, ਇਹ ਗੱਲ ਵਿਸ਼ਵਾਸ ਕਰਨ ਵਾਲੀ ਹੈ ਨਹੀਂਗੀ ਜਿਹੜੀ ਗੱਲ ਤੂੰ ਮੈਨੂੰ ਦੱਸੀ ਜਾਂਦੀ ਆ। ਕੋਈ ਗੱਲ ਨਹੀਂ, ਮੈਂ ਹਰਪ੍ਰੀਤ ਨਾਲ ਕਰਦਾ ਗੱਲ। ਇਹੀ ਤਾਂ ਗੱਲ ਹੋ ਹੀ ਨਹੀਂ ਸਕਦੀ ਵੀ ਭੂਆ ਉਹਨੂੰ ਕੱਢ ਦੇ, ਭੂਆ ਤਾਂ ਸਗੋਂ ਦੀ ਉਹਦੇ ਪਿੱਛੇ ਮਾਂ ਨਾਲ ਲੜ ਪੈਂਦੀ ਸੀ।
ਵੀਰੇ ਹਰਪ੍ਰੀਤ ਨਾਲ ਬਾਅਦ ਚ ਗੱਲ ਕਰਿਓ, ਪਹਿਲਾਂ ਤੁਸੀਂ ਭੂਆ ਨਾਲ ਗੱਲ ਕਰੋ, ਠੀਕ ਹੈ ਨਾ? ਹੱਕ ਸੱਚ ਦਾ ਪਤਾ ਲੱਗ ਜੂ ਵੀ ਕੱਢਿਆ ਉਹਨਾਂ ਨੇ ਕਿ ਨਹੀਂ ਧੱਕੇ ਮਾਰ ਕੇ ਕੱਢਿਆ। ਨਾਲੇ ਜੇ ਨਾ ਕੱਢਿਆ ਹੁੰਦਾ ਫਿਰ ਉਹ ਇੱਧਰ ਕੀ ਕਰਨ ਆਉਂਦੀ?
ਕਮਾਲ ਹੋ ਗਈ ਯਾਰ, ਜਿਹੜੀ ਚੀਜ਼ ਹੋ ਨਹੀਂ ਸਕਦੀ ਸੀ ਉਹ ਵੀ ਹੋਣ ਲੱਗ ਗਈ। ਆਪ ਹੀ ਉਤ ਗਿਆ ਦੁਨੀਆ ਦਾ ਯਾਰ।
ਵੀਰੇ ਇਹ ਦੁਨੀਆਦਾਰੀ ਹੈ, ਇੱਥੇ ਕੁਝ ਵੀ ਹੋ ਸਕਦਾ, ਚੰਗੇ ਤੋਂ ਮਾੜਾ, ਮਾੜੇ ਤੋਂ ਚੰਗਾ, ਇੱਕ ਮਿੰਟ ਲੱਗਦਾ ਬਣਨ ਨੂੰ।
ਇਹ ਤਾਂ ਗੱਲ ਹੈਗੀ ਆ, ਪਹਿਲਾਂ ਸੁਣਦੇ ਹੁੰਦੇ ਸੀ ਵੀ ਆਪਣੇ ਨੇ ਐਂ ਕਰਤਾ, ਆਪਣੇ ਨੇ ਐਂ ਕਰਤਾ। ਹੁਣ ਇਹ ਤਾਂ ਵਿਚਾਰੀ ਇਕੱਲੀ ਸੀ, ਕਿੱਥੇ ਤਾਂ ਭੂਆ ਨੂੰ ਸਾਥ ਦੇਣਾ ਚਾਹੀਦਾ ਸੀ, ਕਿੱਥੇ ਭੂਆ ਨੇ ਇਹ ਗੱਲ ਕੀਤੀ। ਮਾਂ ਵੀ ਸੱਚੀ ਸੀ, ਵਧੀਆ ਕਰ ਲਾਉਂਦੀ ਸੀ ਹੈ।
ਜਿੱਦਣ ਅਸੀਂ ਮੈਂ ਤੇ ਮੰਮੀ ਉੱਧਰ ਘਰੇ ਗਏ ਆ, ਅਸੀਂ ਭਾਬੀ ਨੂੰ ਲੈਣ ਹੀ ਗਏ ਸੀਗੇ, ਤੇ ਉਦਣ ਤਾਂ ਸੁੱਖ ਕਹਿੰਦੀ ਸੀਗੀ ਨਹੀਂ ਅਸੀਂ ਨਹੀਂ ਤੋਰਦੇ ਇਹੋ ਜਿਹੇ ਹਾਲ 'ਚ, ਕੋਈ ਨਾ ਜਦੋਂ ਨਿੱਕਾ ਨਿਆਣਾ ਹੋਵੇ ਉਦੋਂ ਤੁਸੀਂ ਲੈ ਜਿਓ, ਜਾਂ ਫਿਰ ਜਦੋਂ ਮੰਮੀ ਆ ਗਈ ਅੱਗੇ ਉਦੋਂ ਆ ਕੇ ਲੈ ਜਿਓ, ਵੀ ਮੈਂ ਐਵੇਂ ਤੋਰਦੀ ਨਹੀਂ ਹੈਗੀ ਮੰਮੀ ਤੋਂ ਬਿਨਾਂ।
ਹਾਂ, ਤੇ ਹੁਣ ਪੁੱਛਣ ਵਾਲਾ ਹੋਵੇ ਕੋਈ? ਹਾਂ
ਹੁਣ ਫਿਰ ਕੀ ਹੋ ਗਿਆ ਸੀ? ਹੁਣ ਵੀ ਤਾਂ ਰੱਖਣਾ ਸੀ ਨਾ, ਜਾਂ ਫਿਰ ਕੋਈ ਲਾਲਚ ਖਤਮ ਹੋ ਗਿਆ ਸੀ ਉਹ ਤੋਂ ਵੀ ਹਾਂ ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਜੀਤੀ, ਮੈਨੂੰ ਵੀ ਐਂ ਲੱਗਦਾ ਵੀ ਕਿਸੇ ਲਾਲਚ ਖਾਤਰ ਹੀ ਉਹਨਾਂ ਨੇ ਰੱਖ ਰੱਖਿਆ ਸੀ, ਨਹੀਂ ਤਾਂ ਉਹਨਾਂ ਨੂੰ ਕੀ ਲੋੜ ਸੀ ਉੱਥੇ ਰੱਖਣ ਦੀ। ਬਾਕੀ ਨਾਲ ਤੈਨੂੰ ਪਤਾ ਨਹੀਂ ਭੂਆ ਦੇ ਮੁੰਡੇ ਦਾ ਤੇ ਉਹਦੇ ਨੂੰਹ ਦੇ ਸੁਭਾਅ ਦਾ ਕਿਹੋ ਜਿਹਾ ਹੈਗਾ।
ਵੀਰੇ ਚਾਹੇ ਕੁਛ ਵੀ ਆ, ਪਰ ਆਹ ਗੱਲ ਤਾਂ ਬਹੁਤ ਗਲਤ ਹੈ ਵੀ ਇਹੋ ਜਿਹੇ ਹਾਲਾਤਾਂ 'ਚ ਉਹਨੂੰ ਇਕੱਲੇ ਛੱਡਣਾ। ਚੱਲ ਠੀਕ ਹੈ, ਅੱਜ ਤਾਂ ਆਪਾਂ ਬੈਠੇ ਹਾਂ, ਜੇ ਆਪਾਂ ਵੀ ਨਾ ਹੁੰਦੇ ਤਾਂ ਉਹ ਕਿਹਦੇ ਕੋਲੇ ਜਾਂਦੀ?
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਠੀਕ ਹੈ? ਉਹ ਆਪਣੇ ਕੋਲੇ ਆਈ ਹੈ, ਆਪਾਂ ਨੂੰ ਆਪਦੇ ਸਮਝ ਕੇ ਆਈ ਹੈ, ਠੀਕ ਹੈ? ਮੇਰੀ ਗੱਲ ਸੁਣ, ਪਹਿਲਾਂ ਜੋ ਕੁਝ ਹੋਣਾ ਸੀ ਉਹਦੇ ਨਾਲ ਹੋ ਗਿਆ। ਪਹਿਲਾਂ ਮੈਂ ਆਪਣੀ ਮਾਂ ਦੇ ਪਿੱਛੇ ਲੱਗ ਕੇ ਉਹਦੇ ਨਾਲ ਬਹੁਤ ਬੁਰਾ ਕੀਤਾ, ਠੀਕ ਹੈ? ਮੈਂ ਨਹੀਂ ਚਾਹੁੰਦਾ ਵੀ ਹੁਣ ਮੈਂ ਉਹਦੇ ਨਾਲ ਹੋਰ ਬੁਰਾ ਕਰਾਂ। ਜੇ ਮੈਂ ਹੁਣ ਉਹਨੂੰ ਆਪਣੇ ਘਰ ਦੇ ਵਿੱਚ ਰਹਿਣ ਵਾਸਤੇ ਥਾਂ ਵੀ ਨਾ ਦਿੱਤੀ ਨਾ, ਤਾਂ ਇਹ ਦੇਖ ਲੈ ਕਿ ਮੇਰੇ ਵਾਸਤੇ ਬਹੁਤ ਮਾੜੀ ਗੱਲ ਹੋਊਗੀ।
ਵੀਰੇ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਹਰਪ੍ਰੀਤ ਤੋਂ ਸਾਰੀ ਗੱਲ ਪੁੱਛ ਵੀ ਗੱਲ ਕੀ ਹੋਈ ਹੈ, ਕਿਉਂ ਤੈਨੂੰ ਕੱਢਿਆ, ਵੀ ਕੋਈ ਗਲਤੀ ਹੋਈ ਸੀ ਤੇਰੇ ਤੋਂ ਜਾਂ ਫਿਰ ਕੋਈ ਹੋਰ ਗੱਲ ਸੀ, ਕਿਉਂਕਿ ਆਪਾਂ ਨੂੰ ਪਤਾ ਵੀ ਤਾਂ ਲੱਗਣਾ ਚਾਹੀਦਾ ਨਾ ਵੀ ਉਹਨੂੰ ਕਿਉਂ ਕੱਢਿਆ ਘਰੋਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਤੇ ਫਿਰ ਆਪਾਂ ਭੂਆ ਨਾਲ ਵੀ ਤਾਂ ਗੱਲ ਕਰਾਂਗੇ ਵੀ ਤੂੰ ਐਵੇਂ ਕਿਉਂ ਕੀਤਾ।
ਭੂਆ ਨਾਲ ਗੱਲ ਕੀ ਕਰਨੀ ਹੈ, ਪਹਿਲਾਂ ਹਰਪ੍ਰੀਤ ਤੋਂ ਗੱਲ ਪੁੱਛਣ ਦੇ ਮੈਨੂੰ ਚੱਜ ਨਾਲ ਵੀ ਗੱਲ ਹੋਈ ਕੀ ਹੈ। ਜਿੰਨਾ ਚਿਰ ਅਸਲ ਗੱਲ ਦਾ ਆਪਾਂ ਨੂੰ ਪਤਾ ਨਹੀਂ ਨਾ ਲੱਗਦਾ, ਓਨਾ ਚਿਰ ਆਪਾਂ ਕੋਈ ਸਟੈਂਡ ਨਹੀਂ ਲੈ ਸਕਦੇ, ਠੀਕ ਹੈ?
ਇਹ ਤਾਂ ਗੱਲ ਵੀਰੇ ਤੇਰੀ ਸਹੀ ਆ।
ਜੇ ਹਰਪ੍ਰੀਤ ਆਪਣੇ ਨਾਲ ਆ ਤਾਂ ਆਪਾਂ ਸਾਰਾ ਕੁਝ ਜਿੱਤ ਸਕਦੇ ਹਾਂ, ਭੂਆ ਦੀ ਬੇਇੱਜ਼ਤੀ ਕਰਾ ਸਕਦੇ ਆਪਾਂ ਪੰਚਾਇਤ ਦੇ ਵਿੱਚ।
ਵੀਰੇ ਮੈਂ ਤਾਂ ਰੋਂਦੀ ਨਹੀਂ ਦੇਖੀ ਜਾਂਦੀ ਵਿਚਾਰੀ, ਕਿਹੇ ਜਿਹੀ ਹਾਲਤ ਕਰ ਰੱਖੀ ਆ ਉਹਨੇ ਆਪਦੀ। ਮੰਮੀ ਨੇ ਵੀ ਬਹੁਤ ਸਮਝਾਇਆ ਉਹਨੂੰ ਵੀ ਅਸੀਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ, ਪਰ ਫਿਰ ਵੀ ਦਿਮਾਗ ਤੇ ਉਹੀ ਗੱਲਾਂ, ਕਿਉਂਕਿ ਅਗਲੀ ਨਾਲ ਪਹਿਲਾਂ ਇੰਨਾ ਕੁਝ ਹੋ ਕੇ ਹਟਿਆ।
ਹੂੰ ਉਹ ਯਾਰ ਏਦੂ ਤਾਂ ਤੁਸੀਂ ਸਹਾਰਾ ਦਿਓ ਹੀ ਨਾ, ਠੀਕ ਹੈ? ਪਹਿਲਾਂ ਤੁਸੀਂ ਸਹਾਰਾ ਦਿੰਦੇ ਹੋ, ਬਾਅਦ ਚ ਉਹਨੂੰ ਧੱਕੇ ਮਾਰ ਕੇ ਘਰੋਂ ਕੱਢਦੇ ਹੋ, ਠੀਕ ਹੈ? ਏਦੂ ਮਾੜੀ ਚੀਜ਼ ਕੀ ਹੈ?
ਜਾਂ ਤਾਂ ਵੀਰ ਇਹਨਾਂ ਦੀ ਕੋਈ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਆਪਾਂ ਕਹਿ ਦਿੰਨੇ ਵੀ ਅਸੀਂ ਰੱਖਾਂਗੇ ਤੇ ਆਪਾਂ ਵੀ ਧੱਕੇ ਮਾਰ ਕੇ ਕੱਢ ਦਾਂਗੇ ਤੇ ਇਹਨੂੰ ਕੋਈ ਉੱਟਣ ਵਾਲਾ ਹੋਣਾ ਨਹੀਂ ਫਿਰ।
ਹਾਂ, ਚੱਲ ਤੂੰ ਫਿਕਰ ਨਾ ਕਰ, ਤੂੰ ਐਂ ਕਰ ਚਾਹ ਦੀ ਘੁੱਟ ਬਣਾ, ਮੈਂ ਦੇਖਦਾ ਉਹਨਾਂ ਨਾਲ ਗੱਲ ਕਰਕੇ।
ਬਸ ਵੀਰ ਮੇਰਾ ਥੋੜਾ ਜਿਹਾ ਕੰਮ ਰਹਿ ਗਿਆ, ਮੈਂ 5 ਮਿੰਟ ਤੱਕ ਰੱਖਦੀ ਹਾਂ।
ਰੱਖ ਦੇ। ਮੈਂ ਤਾਂ ਕਿਤੇ ਮਾਂ ਪਈ ਆ, ਮੈਨੂੰ ਕੀ ਪਤਾ ਸੀਗਾ।
ਉਰੇ ਆ ਮੇਰੇ ਕੋਲ।
ਕੀ ਹੋ ਗਿਆ ਮਾਂ?
ਆ ਫੋਨ ਕਿਹਦਾ ਸੀ?
ਫੋਨ ਤਾਂ ਕਿਸੇ ਦਾ ਨਹੀਂ ਸੀਗਾ।
ਅੱਛਾ, ਹੁਣ ਤੂੰ ਫੇਰ ਚਾਰਨ ਲੱਗ ਗਿਆ ਸਾਨੂੰ ਹੈ? ਮੇਰੀ ਗੱਲ ਸੁਣ ਪੁੱਤ, ਸਾਰਾ ਕੁਝ ਪਤਾ ਮੈਨੂੰ, ਜਿਹੜੇ ਗੱਲਾਂ ਤੂੰ ਕਰਦਾ ਫਿਰਦਾਂਗਾ।
ਮਾਂ ਮੈਂ ਕੀ ਕਰਾਂ ਹੁਣ ਤੂੰ ਦੱਸ। ਸਵੇਰ ਦਾ ਫੋਨ ਆਈ ਜਾਂਦਾਗਾ ਸਿੰਮੀ ਦਾ। ਮੈਂ ਤਾਂ ਉਹਨੂੰ ਕਹਿ ਤਾ ਸੀਗਾ ਵੀ ਮੁੜ ਕੇ ਮੈਨੂੰ ਫੋਨ ਨਾ ਕਰੀ, ਵੀ ਮੇਰਾ ਹੁਣ ਰਿਸ਼ਤਾ ਪੱਕਾ ਹੋ ਗਿਆ, ਪਰ ਉਹ ਹਟਦੀ ਨਹੀਂ। ਹੁਣ ਮੈਂ ਕੀ ਕਰਾਂ? ਹੁਣ ਵੀ ਮੈਂ ਤਾਂ ਉਹਨੂੰ ਗੁੱਸੇ 'ਚ ਤਾੜ ਕੇ ਆਇਆਗਾ ਵੀ ਖਬਰਦਾਰ ਜੇ ਤੂੰ ਮੁੜ ਕੇ ਮੈਨੂੰ ਫੋਨ ਕੀਤਾ।
ਗੁੱਸੇ 'ਚ ਕਹਿ ਕੇ ਆਇਆ ਕਿ ਪੁੱਤ ਉਹਨੂੰ ਐਂ ਕਹਿ ਕੇ ਆਇਆ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਗੱਲ ਕਰਿਆ ਕਰੂੰ?
ਮਾਂ ਮੈਂ ਗੁੱਸੇ 'ਚ ਹੀ ਕਹਿ ਕੇ ਆਇਆਗਾ। ਤੈਨੂੰ ਲੱਗਦਾ ਮੈਂ ਹੁਣ ਗੱਲ ਕਰੂੰ? ਪਹਿਲੀ ਇੰਨਾ ਵੱਡਾ ਕਲੇਸ਼ ਹੋ ਕੇ ਹਟਿਆ, ਡੈਡੀ ਤਾਂ ਮੈਨੂੰ ਹਲੇ ਤੱਕ ਨਹੀਂ ਬੁਲਾ ਰਹੇ। ਜੇ
ਜੇ ਤੈਨੂੰ ਮਾੜਾ ਮੋਟਾ ਫਿਕਰ ਹੋਵੇ ਨਾ ਜੱਸ ਭਾਈ, ਤੂੰ ਫੋਨ ਚੱਕ ਕੇ ਗੱਲ ਹੀ ਨਾ ਕਰੇ, ਤੂੰ ਕੱਟ ਦੇ, ਬਲੌਕ 'ਚ ਪਾ ਦੇ ਪਰਾਂ।
ਮਾਂ ਉਹ ਵਿਚਾਰੀ ਮਰ ਜੂ ਉੱਥੇ, ਉਹ ਪਤਾ ਮੇਰਾ ਕਿੰਨਾ ਕਰਦੀ ਆ। ਤੂੰ
ਆਹੋ, ਮਰ ਜੂ ਵਿਚਾਰੀ।
ਮੇਰੇ ਕਰਕੇ ਕੋਈ ਮਰ ਜੇ ਮਾਂ, ਤੈਨੂੰ ਇਹ ਚੰਗਾ ਲੱਗੂਗਾ? ਤੂੰ ਆਪ ਦੱਸ।
ਆਹੋ, ਜੇ ਉਹ ਮਰ ਜੇ ਉਹ ਤਾਂ ਤੇਰੇ ਲਈ ਚੱਲ ਜੂ, ਠੀਕ ਹੈ ਨਾ? ਆ ਸਾਡੇ ਕਣੀ ਵੀ ਦੇਖ ਲੈ, ਜਿਹੜੇ ਮਾਂ ਪਿਓ ਨਾਲ ਇਹੋ ਜਿਹਾ ਕੁਝ ਹੋ ਰਿਹਾਗਾ।
ਸੋਡੇ ਮਾਂ ਸੋਡੇ ਕੰਨੀ ਦੇਖ ਕੇ ਤਾਂ ਮੈਂ ਉਹਨੂੰ ਨਾ ਕਰਤੀ ਵਿਚਾਰੀ ਨੂੰ, ਤੇ ਜਿੱਥੇ ਕਿਹਾ ਤੁਸੀਂ ਉੱਥੇ ਰਿਸ਼ਤਾ ਕਰਾ ਲਿਆ। ਹੋਰ ਦੱਸ ਮੈਂ ਇਦੂ ਕੀ ਕਹਾਂ? ਹੁਣ ਘੱਟੋ ਘੱਟ ਉਹਨੂੰ ਵੀ ਥੋੜਾ ਜਿਹਾ ਟਾਈਮ ਤਾਂ ਲੱਗੂਗਾ ਸਮਝਣ ਦਾ। ਉਹਨੂੰ ਮੈਂ ਕਹਿ ਤਾ ਵੀ ਤੂੰ ਆਪਦੇ ਕਰੀਅਰ ਤੇ ਧਿਆਨ ਦੇ ਤੇ ਮੇਰਾ ਖਹਿੜਾ ਛੱਡ ਦੇ। ਹੋਰ ਦੱਸ ਮੈਂ ਕੀ ਕਰਾਂ?
ਭਾਈ ਮੇਰੀ ਗੱਲ ਸੁਣ ਜੱਸ, ਉਹ ਸਮਝੇ ਨਾ ਸਮਝੇ, ਪਰ ਤੂੰ ਜ਼ਰੂਰ ਸਮਝ ਜਾ ਪੁੱਤ। ਜੇ ਤੂੰ ਆਪਣੇ ਘਰ ਦਾ ਵਿੱਚ ਭਲਾ ਚਾਹੁੰਦਾ ਨਾ ਆਪਣਾ, ਵੀ ਤੇਰੇ ਮਾਪਿਓ ਸਹੀ ਰਹਿਣ, ਤੇਰਾ ਪਿਓ ਸਹੀ ਰਹੇ, ਤਾਂ ਉਹ ਖਹਿੜਾ ਛੱਡ ਦੇ ਪੁੱਤ ਉਹ ਕੁੜੀ ਦਾ।
ਮਾਂ ਮੈਂ ਤਾਂ ਮਾਂ ਹੌਲੀ ਬੋਲ, ਜੇ ਅੰਦਰ ਡੈਡੀ ਨੇ ਸੁਣ ਲਿਆ ਉਹ ਜਮੀ ਫੇਰ ਉਹ ਕਿਸੇ ਪਾਸੇ ਭੱਜੂਗਾ।
ਆਹੋ, ਤਾਈਓ ਤਾਂ ਤੈਨੂੰ ਮੈਂ ਇੱਧਰ ਲੈ ਕੇ ਆਈ ਆਂ ਵੀ ਤੇਰਾ ਪਿਓ ਸੁਣ ਨਾ ਲਵੇ, ਉਹਦਾ ਤਾਂ ਗੇਟ ਲਾਇਆ ਪਿਆ ਅੰਦਰ, ਤਾਂ ਕਰਕੇ ਮੈਂ ਤੈਨੂੰ ਇੱਧਰ ਲੈ ਕੇ ਆਈ ਆਂਗੀ।
ਮਾਂ ਮੈਂ ਤਾਂ ਆਪ ਹੀ ਨਹੀਂ ਕਰਨਾ ਚਾਹੁੰਦਾ ਗੱਲ। ਹੁਣ ਜਦੋਂ ਪਤਾ ਵੀ ਰਿਸ਼ਤਾ ਮੇਰਾ ਕਿਸੇ ਪਾਸੇ ਹੋਰ ਹੋ ਗਿਆ, ਹੁਣ ਮੈਂ ਦੋ ਜਣਿਆਂ ਨੂੰ ਧੋਖੇ 'ਚ ਥੋੜੀ ਰੱਖ ਸਕਦਾ। ਮੈਂ ਤਾਂ ਸਗੋਂ ਆਪ ਹੀ ਗੁੱਸੇ 'ਚ ਹੀ ਕਹਿ ਕੇ ਆਇਆਗਾ ਵੀ ਮੁੜ ਕੇ ਫੋਨ ਨਾ ਕਰੀ।
ਇਹ ਤਾਂ ਮੈਂ ਸੁਣਿਆ ਤੀ ਤੂੰ ਉੱਚੀ ਉੱਚੀ ਬੋਲਣ ਲੱਗ ਰਿਹਾ ਤੀ ਨਾ, ਤੇਰੇ ਬਾਪ ਵੀ ਸੁਣ ਸਕਦਾ ਸੀ ਭਾਈ ਉਹ ਗੱਲ।
ਤੇ ਫੇਰ ਬਸ ਮੈਨੂੰ ਗੁੱਸੇ 'ਚ ਪਤਾ ਨਹੀਂ ਲੱਗਦਾ ਮਾਂ, ਮੈਥੋਂ ਉੱਚੀ ਬੋਲਿਆ ਜਾਂਦਾ ਹੈਗਾ।
ਪਤਾ ਨਹੀਂ ਲੱਗਦਾ ਤੈਨੂੰ ਗੁੱਸੇ 'ਚ? ਤੂੰ ਗੁੱਸੇ 'ਚ ਵਿੱਚ ਜੱਸ ਇੰਨਾ ਕੁਛ ਕਰੀ ਜਾਨਾਗਾ, ਮੈਨੂੰ ਗੁੱਸਾ ਗੁੱਸਾ ਗੁੱਸਾ। ਮਾੜਾ ਮੋਟਾ ਕੰਟਰੋਲ ਕਰਨਾ ਸਿੱਖ ਭਾਈ ਆਪਦੇ ਤੇ।
ਕੋਈ ਗੱਲ ਨਹੀਂ ਮਾਂ, ਇਦੋਂ ਮੁੜ ਕੇ ਨਹੀਂ ਗੁੱਸਾ ਕਰਦਾ, ਪਰ ਜਿਹੜਾ ਕੁਝ ਹੋ ਰਿਹਾ ਉਹਨੂੰ ਤਾਂ ਆਪਾਂ ਸਹੀ ਕਰ ਲਈਏ। ਤੂੰ ਤਾਂ ਮੈਨੂੰ ਲੱਗ ਗਈ ਬੋਲਣ। ਮੈਂ ਵੀ ਹੁਣ ਉਹ ਸਿੰਮੀ ਨੂੰ ਸਮਝਾ ਰਿਹਾ ਵੀ ਤੂੰ ਨਾ ਐ ਫੋਨ ਲਾਇਆ ਕਰ ਮੈਨੂੰ, ਹੁਣ ਚੰਗਾ ਨਹੀਂ ਲੱਗਦਾ ਹੈਗਾ। ਉਹਨੂੰ ਵੀ ਥੋੜਾ ਜਿਹਾ ਟਾਈਮ ਤਾਂ ਲੱਗੂਗਾ।
ਟਾਈਮ ਲੱਗੂ, ਮੈਨੂੰ ਨਹੀਂ ਪਤਾ ਕਿੰਨਾ ਕੁ ਟਾਈਮ ਲੱਗੂ, ਠੀਕ ਹੈ ਨਾ? ਜੇ ਉਹ ਸਮਝ ਜੇ ਕੁੜੀ ਤਾਂ ਹੀ ਆਪਣੇ ਪਰਿਵਾਰ ਲਈ ਚੰਗਾ ਪੁੱਤ, ਨਹੀਂ ਆਪਣੇ ਘਰ ਦੇ ਵਿੱਚ ਜਿਹੜਾ ਕੁਝ ਹੋ ਹੀ ਜਾਂਦਾਗਾ, ਇਹ ਤੋਂ ਬੁਰਾ ਵੀ ਹੋਊਗਾ ਫਿਰ।
ਮੈਨੂੰ ਪਤਾ ਮਾਂ, ਮੈਂ ਇੰਨਾ ਕੁ ਤਾਂ ਮੈਂ ਸਮਝਦਾਰ ਹੈਗਾਗਾ, ਮੈਂ ਸਾਰਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂ। ਠੀਕ ਪਤਾ ਨਹੀਂ ਕਦੋਂ ਹੋਊਗਾ।
ਹੁਣ ਇੱਕੇ ਲੱਖ ਤੇ ਇੰਨੇ ਟਾਈਮ ਨਾਲ, ਇੰਨੇ ਟਾਈਮ ਦੀ ਉਹ ਮੇਰੇ ਨਾਲ ਰਹਿ ਰਹੀ ਹੈ, ਮੈਂ ਕਿਸੇ ਪਾਸੇ ਹੋਰ ਵਿਆਹ ਕਰਾ ਲਿਆ, ਉਹਦੇ ਲਈ ਸੌਖਾ ਹੀ ਨਾ ਕੁਝ ਸਹਿਣਾ? ਆਪ ਦੱਸ ਮਾਂ ਤੂੰ।
ਮੇਰੀ ਗੱਲ ਸੁਣ ਲੈ ਜੱਸ, ਆ ਤੇਰੇ ਬਾਪ ਦੀ ਹਾਲਤ ਦਿਖਦੀ ਆ ਨਾ ਤੈਨੂੰ, ਉਹ ਹਜੇ ਸੈੱਟ ਨਹੀਂ ਹੋਇਆ ਪੁੱਤ, ਠੀਕ ਹੈ ਨਾ? ਉੱਤੋਂ ਤੂੰ ਆਹ ਗੱਲਾਂ ਦੁਬਾਰੇ ਫੇਰ ਕਰ ਦਾਂਗਾ, ਤੇ ਜੇ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ, ਫੇਰ ਦੇਖੀ ਕੀ ਕੁਛ ਹੋਊ ਆਪਣੇ ਘਰ ਦੇ ਵਿੱਚ ਦੁਬਾਰੇ।
ਮਾਂ ਕੀ ਗੱਲ ਕਰਦਾ ਮੈਂ? ਮੈਂ ਤਾਂ ਸਗੋਂ ਦੀ ਉਹਨੂੰ ਸਮਝਾ ਰਿਹਾ ਵੀ ਇਹ ਮੁੜ ਕੇ ਮੈਨੂੰ ਫੋਨ ਨਾ ਕਰਿਆ ਕਰ, ਤੂੰ ਮੈਨੂੰ ਕਹੀ ਜਾਨੀ ਆ।
ਮੇਰੀ ਗੱਲ ਸੁਣ ਲੈ ਚੰਗਾ, ਇਹ ਤੋਂ ਬਾਅਦ ਉਹਦਾ ਫੋਨ ਨਾ ਚੱਕੀ, ਬਲੌਕ 'ਚ ਪਾ ਦੇ ਉਹਦਾ ਨੰਬਰ।
ਕੋਈ ਨਹੀਂ ਮਾਂ, ਕੋਈ ਨਹੀਂ। ਰੱਬਾ, ਹੁਣ ਮੈਂ ਤਾਂ ਸਾਰਾ ਕੁਝ ਸਹੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੁਣ ਉਹ ਸਿੰਮੀ ਨੂੰ ਵੀ ਵਿਚਾਰੀ ਨੂੰ ਕਹਿ ਤਾ ਵੀ ਮੁੜ ਕੇ ਮੈਨੂੰ ਫੋਨ ਨਾ ਕਰੀ, ਹੋਰ ਦੱਸ ਮੈਂ ਕੀ ਕਰਾਂ? ਸਾਰੇ ਮੈਨੂੰ ਢਾਉਣ ਨੂੰ ਫਿਰਦੇ ਆ।
ਹਾਂ, ਸੇਬ ਕੱਟ ਕੇ ਦੇ ਆਉਣੀ ਆ ਉਹਨੂੰ, ਖਾ ਲੂਗਾ ਜੇ ਭੋਰਾ, ਰੋਟੀ ਤਾਂ ਖਾਧੀ ਨਹੀਂ ਹੈਗੀ। ਦੱਸ ਵੀ ਜਿਹੜਾ ਗੁੱਸਾ ਹੈਗਾ ਉਹ ਮਨ 'ਚ ਹੈਗਾ, ਰੋਟੀ ਨਾਲ ਕੀ ਗੁੱਸਾ ਹੈਗਾ? ਵੀ ਤੂੰ ਰੋਟੀ ਤਾਂ ਖਾ ਲੈ। ਹੁਣ ਨਿਆਣਿਆਂ ਵਾਂਗੂ ਜਿੱਦ ਫੜੀ ਬੈਠਾ ਹੈਗਾ। ਵੀ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੈ, ਵੀ ਦੱਸ ਹੁਣ ਐ ਕਰੇ ਤੂੰ ਸਰ ਜੂਗਾ ਭਲਾਂ ਦੀ? ਇਹਦਾ ਹੀ ਕੁਛ ਭੇਤ ਹੀ ਨਹੀਂ ਆਉਂਦਾ। ਪਹਿਲਾਂ ਜਦੋਂ ਉਹੀ ਗੱਲ ਨਾ ਜਦੋਂ ਆਪਦੇ ਤੇ ਆਉਂਦੀ ਉਦੋਂ ਪਤਾ ਲੱਗਦਾਗਾ। ਪਹਿਲਾਂ ਸਾਨੂੰ ਕਿਵੇਂ ਖਾਊ ਵੱਢੂ ਪੈਂਦਾ ਹੁੰਦਾ ਸੀ, ਸਾਰਾ ਦਿਨ ਮੇਰੇ ਮਗਰ ਪਿਆ ਰਹਿੰਦਾ ਸੀ, ਜੱਸ ਨੂੰ ਤਾਂ ਮੂੰਹ ਨਹੀਂ ਸੀ ਬੋਲਦਾ ਹੈਗਾ। ਹਾਂ, ਆਹ ਹੁਣ ਜਦੋਂ ਆਪਦੇ ਨਾਲ ਥੋੜੀ ਜਿਹੀ ਬਣ ਗਈ ਤਾਂ ਹੁਣ ਦੇਖ ਲੈ ਕਿਵੇਂ ਕਰਦਾਗਾ। ਪਤਾ ਨਹੀਂ ਇਹਦਾ ਕੀ ਬਣੂ। ਬਥੇਰਾ ਕਹਿੰਦੀ ਹੁੰਦੀ ਸੀ ਮਾੜਾ ਮੋਟਾ ਮੁੰਡੇ ਨੂੰ ਨਾ ਇੰਨਾ ਬੋਲਿਆ ਕਰ, ਫਿਰ ਜੇ ਕੱਲ ਦੇ ਜਵਾਕ ਕਿੱਥੋਂ ਝੱਲਦੇ ਨੇਗੇ। ਇਹ ਤਾਂ ਜੱਸ ਫੇਰ ਵੀ ਸਿਆਣਾ ਸੀ ਜਿਹੜਾ ਇੰਨੀਆਂ ਗੱਲਾਂ ਝੱਲੀ ਗਿਆ, ਸਮਝਦਾ ਤਾਂ ਹੈ ਨਹੀਂਗਾ ਮਾੜਾ ਮੋਟਾ ਵੀ ਜਵਾਕ ਬਰਾਬਰ ਦਾ ਹੋ ਰਿਹਾ ਹੈਗਾ, ਹੁਣ ਉਹ ਗੱਲਾਂ ਨਹੀਂ ਹੈਗੀਆਂ। ਹਾਂ, ਕੀ ਕਰਾਂ, ਇਹਦਾ ਦੁਖੀ ਕਰ ਰੱਖਿਆ। ਇਹਨੂੰ ਤਾਂ ਆਇਆ ਵੀ ਸਾਰਾ ਦਿਨ ਇਹ ਮੇਰੀਆਂ ਸਹੀ ਜਾਂਦੀ ਹੈ ਤੇ ਉਹ ਵੀ ਸਹੀ ਜਾਵੇ। ਹਾਂ, ਪਤਾ ਨਹੀਂ ਹੁਣ ਖਾਊਗਾ ਪਤਾ ਨਹੀਂ ਨਾ, ਇਹ ਕਿਹੜਾ ਉਹਦੀ ਤਵਾਰੀ ਹੈਗੀ। ਚੱਲ ਲੈ ਜਾਨੀ ਹੈਗੀ, ਜੇ ਭੋਰਾ ਚੱਬ ਲੂਗਾ। ਉਹੀ ਗੱਲ, ਭੁੱਖਾ ਪਿਆ ਗਾ ਅੰਦਰ, ਦੇਖਿਆ ਵੀ ਨਹੀਂ ਜਾਂਦਾ ਹੈਗਾ। ਆਪ ਤਾਂ ਰੋਟੀ ਖਾ ਲਈ, ਉਹ ਐਂ ਪਿਆ ਗਾ। ਲੈ ਕੇ ਜਾਵਾਂ।
ਸਤਿ ਸ਼੍ਰੀ ਅਕਾਲ ਭੂਆ। ਹਾਂ ਭੂਆ, ਮੈਂ ਤਾਂ ਠੀਕ ਹੈ, ਤੁਸੀਂ ਦੱਸੋ ਕਿਵੇਂ ਹੋ? ਜਿਵੇਂ ਤੁਸੀਂ ਕਿਹਾ ਸੀ ਨਾ ਭੂਆ, ਉਵੇਂ ਹੋਈ ਜਾਂਦਾ ਤੇ ਉਵੇਂ ਹੀ ਆ ਕੇ ਕਿਹਾ ਇਹਨਾਂ ਨੂੰ ਜਿਵੇਂ ਤੁਸੀਂ ਮੈਨੂੰ ਸਿਖਾ ਕੇ ਭੇਜਿਆ ਸੀ। ਬਥੇਰੇ ਡਰਾਮੇ ਕੀਤੇ ਆ ਭੂਆ, ਕੁਛ ਕੁ ਗੱਲਾਂ ਤੁਸੀਂ ਦੱਸਤੀਆਂ ਸੀ, ਕੁਛ ਕੁ ਮੈਂ ਆਪਦੇ ਕੋਲ ਬਣਾਤੀਆਂ ਸੀ। ਪਰ ਭੂਆ ਮੈਂ ਤੁਹਾਡੇ ਬਾਰੇ ਗਲਤ ਕਹਿ ਤਾਂ ਦਿੱਤਾ, ਪਰ ਮੈਨੂੰ ਨਾ ਫੀਲ ਜਿਹਾ ਹੋ ਜਾਂਦਾ ਵੀ ਮੈਂ ਇੰਨਾ ਕੁਛ ਕਿਉਂ ਕਿਹਾ। ਇਹ ਗੱਲ ਤਾਂ ਹੈਗੀ ਆ ਭੂਆ, ਤਾਂ ਹੀ ਤਾਂ ਮੈਂ ਇੱਥੇ ਆਈ ਆ। ਭੂਆ ਇਹ ਗੱਲ ਦੀ ਨਾ ਤੂੰ ਫਿਕਰ ਨਾ ਕਰ, ਮੈਂ ਆਪਦਾ ਤੇ ਮੇਰੇ ਜਵਾਕ ਦਾ ਤੇ ਛਿੰਦਰਪਾਲ ਦਾ ਪੂਰਾ ਧਿਆਨ ਰੱਖਣਾ ਹੈ। ਉਹੀ ਤਾਂ ਮੈਂ ਇੱਥੇ ਕਰਨ ਆਈ ਆ। ਜੇ ਭੂਆ ਮੈਂ ਇੱਥੇ ਤੁਹਾਡੇ ਕੋਲ ਬੈਠੀ ਰਹਿੰਦੀ ਨਾ, ਆਪਣੇ ਕੋਲ ਇੱਕ ਵੀ ਸਬੂਤ ਇਕੱਠਾ ਨਹੀਂ ਹੋਣਾ ਸੀਗਾ। ਹਾਂ, ਤੇ ਇਹਨੇ ਆਪਣੇ ਕੋਲ ਬਾਰ-ਬਾਰ ਆਉਣਾ ਨਹੀਂ ਸੀਗਾ। ਹੁਣ ਜੇ ਆਪਾਂ ਇਨਸਾਫ ਦਿਵਾਉਣਾ ਕਾਲੇ ਨੂੰ ਤਾਂ ਆਪਣੇ ਹੱਥ ਕੁਛ ਤਾਂ ਹੋਵੇ। ਸ਼ੱਕ ਤਾਂ ਜਦੋਂ ਹੈਗਾ ਹੀ ਆਪਾਂ ਨੂੰ, ਕੋਈ ਨਾ ਸ਼ੱਕ ਯਕੀਨ 'ਚ ਵੀ ਬਦਲ ਜੂਗਾ ਵੀ ਇਹੀ ਆ। ਜਿਹੜੇ ਹਿਸਾਬ ਨਾਲ ਇਹ ਪੁੱਤ ਪੁੱਤ ਕਰੀ ਜਾਂਦੀ ਹੈ ਨਾ, ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਹੈ ਜਿਹੜਾ ਕੁਛ ਕੀਤਾ ਨਾ ਇਹਦਾ ਹੀ ਹੱਥ ਹੈ। ਭੂਆ ਤੂੰ ਨਾ ਇੱਥੇ ਬੈਠੀ ਮੇਰੀ ਫਿਕਰ ਨਾ ਕਰ, ਨਾਲੇ ਆਪ ਨੀ ਇਹ ਰਹਿ ਦਿੱਤੀ, ਹੁਣ ਆਪ ਹੀ ਤੂੰ ਇੱਥੇ ਬੈਠੀ ਫਿਕਰ ਕਰੀ ਜਾਂਦੀ ਆ। ਕੋਈ ਨਾ, ਮੈਂ ਕਿਧਰੇ ਇਕੱਲੀ ਨਹੀਂ ਹੈਗੀ, ਤੁਸੀਂ ਮੇਰੇ ਨਾਲ ਹੋ ਨਾ। ਫਿਰ ਇਸ ਘਰ ਤੇ ਚਾਹੇ ਮੈਂ ਇਕੱਲੀ ਆ, ਮਨਿੰਦਰ ਹੈਗੀ ਆ, ਉਹ ਤਾਂ ਕਿਤੇ ਨਾ ਕਿਤੇ ਮੇਰੀ ਗੱਲ ਸਮਝਦੀ ਆ ਤੇ ਮੈਨੂੰ ਵੀ ਸਮਝਦੀ ਆ, ਕਿਉਂਕਿ ਉਹਨੇ ਕਾਲੇ ਨੂੰ ਆਪਦਾ ਭਰਾ ਮੰਨਿਆ ਸੀਗਾ। ਉਹ ਮੇਰਾ ਬੁਰਾ ਨਹੀਂ ਕਰੂਗੀ, ਇੰਨਾ ਕੁ ਤਾਂ ਮੈਨੂੰ ਪਤਾ। ਚਾਹੇ ਮਨਿੰਦਰ ਇਸ ਘਰ ਦੀ ਨੂੰਹ ਆ, ਪਰ ਇਹਨਾਂ ਵਰਗੀ ਨਹੀਂ ਹੈਗੀ ਉਹ। ਠੀਕ ਹੈ ਭੂਆ, ਅੱਖਾਂ ਬੰਦ ਕਰਕੇ ਮੈਂ ਕਿਸੇ ਤੇ ਯਕੀਨ ਨਹੀਂ ਕਰਦੀ। ਹਾਂ ਭੂਆ, ਜਿਵੇਂ ਤੁਸੀਂ ਮੈਨੂੰ ਕਿਹਾ ਮੈਂ ਉਵੇਂ ਹੀ ਕਰੀ ਜਾਂਦੀ ਆ। ਹਾਂ, ਮੈਂ ਤਾਂ ਪੂਰੇ ਡਰਾਮੇ ਕਰੀ ਜਾਂਦੀ ਹਾਂ ਨਾ ਅੱਗੇ। ਇਹ ਛਿੰਦਰਪਾਲ ਨੂੰ ਤਾਂ ਪੂਰਾ ਯਕੀਨ ਹੋ ਗਿਆ ਵੀ ਹਾਂ ਵਾਕਈ ਤੁਸੀਂ ਮੈਨੂੰ ਘਰੋਂ ਕੱਢਤਾ। ਬਥੇਰਾ ਕਹਿੰਦੀ ਸੀ ਹਾਂ ਇਹ ਤਾਂ ਸ਼ੁਰੂ ਤੋਂ ਹੀ ਐਂ ਕਰਦੀ ਆਈ ਆ, ਬਥੇਰਾ ਮੇਰਾ ਜੀਣਾ ਦੁੱਭਰ ਕਰਤਾ ਸੀ ਇਹਨੇ। ਕਹਿੰਦੀ ਕਹਿੰਦੀ ਉੱਪਰੋਂ ਉੱਪਰੋਂ ਮਿੱਠੀਆਂ ਨੇ ਮਾਵਾਂ ਧੀਆਂ। ਭੂਆ ਫਿਰ ਡਰਾਮੇ ਤਾਂ ਕਰਨੀ ਆ, ਹੁਣ ਆਪ ਦਾ ਥੋੜੀ ਦੱਸੂਗੀ ਵੀ ਮੈਂ ਕੀ ਕੁਛ ਕੀਤਾ, ਕਿੰਨੇ ਘਰ ਖਰਾਬ ਕੀਤੇ ਆ, ਇਹਦੇ ਪਿੱਛੇ ਹੋਇਆ ਜਿਹੜਾ ਕੁਛ ਹੋਇਆ ਤੇ ਇਹਦੇ ਪਿੱਛੇ ਮੇਰਾ ਘਰ ਖਰਾਬ ਹੋ ਗਿਆ। ਪਹਿਲਾਂ ਕਾਲੇ ਦੇ ਮਾਪੇ ਦੂਰ ਕਰਤੇ ਕਾਲੇ ਤੋਂ, ਹੁਣ ਮੇਰੇ ਤੋਂ ਮੇਰਾ ਕਾਲਾ ਦੂਰ ਕਰਤਾ।
ਹਾਂ, ਪੂਰਾ ਧਿਆਨ ਰੱਖਦੀ ਹਾਂ ਭੂਆ ਮੈਂ, ਖਾਣ ਪੀਣ ਦਾ ਵੀ ਤੇ ਮੇਰਾ ਵੀ ਤੇ ਮੇਰੇ ਜਵਾਕ ਦਾ ਵੀ। ਇਹਨੂੰ ਨਹੀਂ ਕੁਛ ਹੋਣ ਦਿੰਦੀ ਭੂਆ ਮੈਂ, ਇੱਕੋ ਇੱਕ ਨਿਸ਼ਾਨੀ ਹੈ ਮੇਰੇ ਕੋਲ ਕਾਲੇ ਦੀ। ਨਹੀਂ ਭੂਆ, ਹੁਣ ਰੋਣ ਦਾ ਟਾਈਮ ਨਹੀਂ ਹੈਗਾ, ਹੁਣ ਤਾਂ ਨਾ ਇਨਸਾਫ ਦਿਵਾਉਣ ਦਾ ਟਾਈਮ ਹੈ। ਬਥੇਰਾ ਰੋ ਲਿਆ ਮੈਂ। ਹਾਂ ਭੂਆ, ਤੁਹਾਡੇ ਹੌਸਲੇ ਤੁਰੀ ਫਿਰਦੀ ਹਾਂ ਮੈਂ, ਤੁਹਾਡੇ ਹੌਸਲੇ ਇੱਥੋਂ ਤੱਕ ਆਈ ਹਾਂ। ਹੁਣ ਜਿਹੜਾ ਕੰਮ ਪੁਲਿਸ ਨਹੀਂ ਕਰ ਸਕਦੀ ਨਾ, ਉਹ ਕੰਮ ਮੈਂ ਇੱਥੇ ਰਹਿ ਕੇ ਕਰੂੰਗੀ। ਮੈਂ ਦਵਾਉਂਗੀ ਸ਼ਿੰਦਰਪਾਲ ਨੂੰ ਸਜ਼ਾ। ਕਿੰਨੇ ਗੁਨਾਹ ਕੀਤੇ ਐ ਇਹਨੇ, ਕਿਸੇ ਨੇ ਇਹਨੂੰ ਸਜ਼ਾ ਨਹੀਂ ਦਵਾਈ। ਘਰੇ ਬੈਠੀ ਇਹ ਆਪਦੇ ਆਰਾਮ ਨਾਲ। ਪਰ ਮੈਂ ਇਹਦੀ ਇਹ ਗਲਤੀ ਕਦੇ ਨਹੀਂ ਮਾਫ ਕਰਦੀ ਜਿਹੜਾ ਇਹਨੇ ਮੇਰੇ ਨਾਲ ਕੀਤਾ ਨਾ। ਪਹਿਲਾਂ ਤਾਂ ਚਾਹੇ ਅਸੀਂ ਬਥੇਰੀਆਂ ਗਲਤੀਆਂ ਕਰਤੀਆਂ ਇਹਦੀਆਂ ਮਾਫ, ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ ਭੂਆ ਇਹਨੇ। ਹਾਂ ਭੂਆ, ਤੇ ਮੇਰੀ ਗੱਲ ਸੁਣੋ ਸੱਚ, ਜੇ ਤੁਹਾਨੂੰ ਫੋਨ ਕਰੂਗੀ ਨਾ, ਤੁਸੀਂ ਫੋਨ ਨਹੀਂ ਚੱਕਣਾ ਇਹਦਾ, ਚਾਹੇ ਇਹਨੂੰ ਬਲੌਕ ਕਰ ਦਿਓ। ਕਹਿੰਦੀ ਸੀ ਮੈਂ ਫੋਨ ਕਰਦੀ ਆ, ਮੈਂ ਸੁਣਾਉਂਦੀ ਆ ਗੱਲਾਂ, ਐਵੇਂ ਬਕਵਾਸ ਕਰੂਗੀ ਭੂਆ, ਤੁਹਾਡਾ ਵੀ ਦਿਮਾਗ ਖਰਾਬ ਹੋਊਗਾ ਐਵੇਂ, ਬਾਅਦ ਚ ਫਿਰ ਇੱਥੇ ਮੈਨੂੰ ਫਿਕਰ ਜਾਊ ਯਾਰ ਹੋਊਗਾ। ਆਈਂ ਤੜਫਾਉਣਾ ਭੂਆ ਇਹਨੂੰ। ਹਜੇ ਤਾਂ ਭੂਆ ਤੂੰ ਦੇਖੀ ਚੱਲ ਅੱਗੇ ਅੱਗੇ ਕੀ ਹੁੰਦਾ। ਹਜੇ ਤਾਂ ਆਪਾਂ ਕੁਛ ਕੀਤਾ ਨੀਗਾ, ਫਿਲਹਾਲ ਤਾਂ ਮੈਂ ਇਸ ਘਰ ਹੀ ਆਈ ਆ, ਕਰਨਾ ਤਾਂ ਸਾਰਾ ਕੁਛ ਹਜੇ ਬਾਕੀ ਆ। ਠੀਕ ਹੈ ਭੂਆ, ਚੱਲ ਮੇਰੀ ਗੱਲ ਸੁਣੋ, ਤੁਸੀਂ ਆਪਦਾ ਨਾ ਧਿਆਨ ਰੱਖੋ ਭੂਆ, ਤੇ ਮੈਂ ਵੀ ਅੰਦਰ ਜਾਂਦੀ ਆ। ਕਈ ਵਾਰ ਸੁਣ ਸਾਨ ਵੀ ਨਾ ਲੱਗ, ਤੁਹਾਨੂੰ ਪਤਾ ਨਾ ਕਿੰਨੀ ਚਲਾਕ ਹੈ ਇਹ, ਕੀ ਪਤਾ ਉੱਪਰੋਂ ਉੱਪਰ ਹੀ ਕਰਦੀ ਹੋਵੇ। ਹਾਂ ਹਾਂ, ਮੈਂ ਤਾਂ ਪੂਰੇ ਧਿਆਨ ਨਾਲ ਹੀ ਫੋਨ ਕੀਤਾ, ਅੰਦਰ ਪਈ ਸੀਗੀ ਉਦੋਂ ਤਾਂ, ਕਈ ਵਾਰ ਉੱਠ ਉੱਠ ਕੇ ਦੇਖ ਲੈਂਦੀ ਆ। ਚੰਗਾ ਚੰਗਾ, ਮੈਂ ਆਪੇ ਫੋਨ ਕਰੂੰਗੀ, ਤੁਸੀਂ ਨਾ ਮੈਨੂੰ ਫੋਨ ਫੋਨ ਕਰਿਓ, ਕਈ ਵਾਰ ਫੋਨ ਪਿਆ ਹੋਵੇ ਤੇ ਚੱਕ ਲੈ। ਚੰਗਾ ਚਲ, ਧਿਆਨ ਰੱਖਿਓ। ਹਾਂ, ਮੈਂ ਪੂਰਾ ਧਿਆਨ ਰੱਖਦੀ ਹਾਂ ਆਪਦਾ। ਚੰਗਾ ਭੂਆ। ਲੈ, ਜਿਵੇਂ ਜਿਵੇਂ ਕਿਹਾ ਸੀ ਨਾ ਭੂਆ ਨੇ, ਉਵੇਂ ਉਵੇਂ ਹੋਈ ਜਾਂਦਾ, ਤੇ ਹੁਣ ਅੱਗੇ ਵੀ ਉਵੇਂ ਹੀ ਹੋਊਗਾ। ਹੁਣ ਸ਼ਿੰਦਰਪਾਲ ਤੇਰੀ ਵਾਰੀ ਆ, ਤੂੰ ਦੇਖ ਤੇਰੇ ਨਾਲ ਕੀ ਕੁਛ ਹੁੰਦਾ ਹੈ।
ਕਿੰਨਾ ਦਾ ਫੋਨ ਆ ਰਿਹਾ? ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਨਾ ਭੈਣ ਜੀ, ਪਛਾਣਿਆ ਨਹੀਂ ਹੈਗਾ। ਨਹੀਂ, ਮੇਰੇ ਕੋਲੇ ਨੰਬਰ ਨਹੀਂ ਨਾ ਹੈਗਾ ਭੈਣ ਜੀ, ਤਾਂ ਕਰਕੇ ਕਹਿੰਦੀ ਆ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਭੈਣ ਜੀ, ਠੀਕ ਹੈ। ਹੋਰ ਪਰਿਵਾਰ ਠੀਕ ਹੈ ਭੈਣ ਜੀ ਸਾਰਾ? ਹਾਂ ਹਾਂ, ਵਧੀਆ ਭੈਣ ਜੀ, ਸਾਰੇ ਠੀਕ ਠਾਕ ਅਸੀਂ ਤਾਂ। ਹਾਂਜੀ। ਹਾਂਜੀ। ਨਹੀਂ, ਉਹ ਤਾਂ ਠੀਕ ਹੈ ਭੈਣ ਜੀ। ਹਾਂ, ਦਿਨ ਵਿਚਾਰ ਦਾ ਦੇਖੋ, ਸੋਨੂੰ ਪਹਿਲਾਂ ਤੁਸੀਂ ਦੱਸੋ, ਸੋਨੂੰ ਮੁੰਡਾ ਪਸੰਦ ਸੀ? ਹਾਂ। ਅੱਛਾ ਅੱਛਾ, ਮੁੰਡੇ ਦੀ, ਹਾਂ ਹਾਂ, ਫੋਟੋ ਭੇਜ ਦਾਂਗੇ ਅਸੀਂ ਵੀ ਚੱਲ ਤੁਸੀਂ ਕੁੜੀ ਨੂੰ ਦਿਖਾ ਲਓਗੇ ਨਾ। ਹਾਂ ਹਾਂ ਭੈਣ ਜੀ, ਇਹ ਤਾਂ ਗੱਲ ਹੈਗੀ ਹੈ। ਬਸ ਠੀਕ ਹੈ, ਠੀਕ ਹੈ ਭੈਣ ਜੀ, ਉਹੀ ਗੱਲ ਕਹਿੰਦੇ ਕਹਿੰਦੇ ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ ਨੇ ਹਨਾ। ਜਦੋਂ ਸੋਨੂੰ ਪਰਿਵਾਰ ਨੂੰ ਸਾਰਿਆਂ ਨੂੰ ਫਿੱਟ ਹੈਗਾ ਹਨਾ ਭਾਈ, ਉਹੀ ਗੱਲ ਤੇ ਵਧੀਆ ਗੱਲ ਹੀ ਹੈਗੀ। ਚਲੋ ਕੋਈ ਗੱਲ ਨਹੀਂ ਭੈਣ ਜੀ, ਅਸੀਂ ਫੋਟੋ ਭੇਜ ਦਾਂਗੇ ਮੁੰਡੇ ਦੀ, WhatsApp ਤੇ ਭੇਜ ਦਾਂਗੇ। ਹਾਂ ਹਾਂ। ਨਾ ਬਸ ਠੀਕ ਹੈ, ਕੋਈ ਗੱਲ ਨਹੀਂ। ਜਿਹੜਾ ਦਿਨ ਸਾਨੂੰ ਚੱਲ ਵੀ ਠੀਕ ਹੈਗਾ, ਜਿਹੜਾ ਦਿਨ ਆਪਾਂ ਰੱਖਾਂਗੇ ਨਾ, ਠੀਕ ਆ, ਉਹ ਤੁਹਾਡੇ ਨਾਲ ਵੀ ਗੱਲ ਹੋ ਜੂਗੀ ਤੇ ਦਿਨ ਆਪਾਂ ਕੋਈ ਵਧੀਆ ਹੀ ਰੱਖਾਂਗੇ। ਹਾਂ। ਨਾ ਕੋਈ ਨਾ ਜੀ, ਕੋਈ ਨਾ। ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ ਜੀ। ਉਹੀ ਸੁੱਖ ਨਾਲ ਮਸਾਂ ਦਿਨ ਆਊਗਾ ਹਨਾ, ਕੋਈ ਭਾਗਾਂ ਵਾਲਾ ਹੀ ਦਿਨ ਹੋਊਗਾ। ਤੇ ਕੋਈ ਨਾ ਭੈਣ ਜੀ, ਅਸੀਂ ਰਾਏ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਕਿਹੜਾ ਦਿਨ ਰੱਖੀਏ ਆਪਾਂ। ਅਸੀਂ ਦੱਸ ਦਾਂਗੇ ਤੁਹਾਨੂੰ, ਕੱਲ੍ਹ ਤੱਕ ਦੱਸ ਦਾਂਗੇ ਬਸ। ਆ ਸ਼ਾਮ ਨੂੰ ਘਰੇ ਆ ਜਾਣਗੇ, ਸ਼ਾਮ ਨੂੰ ਰਾਏ ਕਰਕੇ ਕੱਲ੍ਹ ਨੂੰ ਤੁਹਾਨੂੰ ਫੋਨ ਕਰ ਦਾਂਗੇ ਅਸੀਂ। ਨਾ ਠੀਕ ਹੈ ਜੀ, ਠੀਕ ਹੈ। ਨਾ ਨਾ ਨਾ, ਫੋਟੋ ਤਾਂ ਭੈਣ ਜੀ ਹੁਣੀ ਪਾ ਦਿੰਦੇ ਹਾਂ। ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਲੈ, ਉਹਨਾਂ ਤੋਂ ਨੰਬਰ ਲੈਤਾ। ਉਹ ਤਾਂ ਵਧੀਆ ਸੌਂਕਾਂ ਦੀ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵਿਚੋਲਾ ਓਲਾ, ਸਭ ਕੋਈ ਸਿੱਧੀ ਗੱਲ ਹੋ ਜੇ ਤਾਂ ਚੰਗੀ ਗੱਲ ਹੈਗੀ। ਚਲ ਫੋਟੋ ਪਾ ਦਿੰਦੀ ਆ ਮੁੰਡੇ ਦੀ। ਸੁੱਖ ਨਾਲ ਮੁੰਡਾ ਤਾਂ ਮੇਰਾ ਕੋਈ ਨਿੰਦੇ ਨਹੀਂ ਸਕਦਾ, ਮੁੰਡਾ ਤਾਂ ਮੇਰਾ ਬਥੇਰਾ ਸੋਹਣਾ।